ਸਤਿ ਸ਼੍ਰੀ ਅਕਾਲ ਪੰਜਾਬੀਓ। ਲਓ ਜੀ, ਅੱਜ ਕੁਝ ਐਸੀਆਂ ਸੱਚੀਆਂ ਗੱਲਾਂ ਤੇ ਕੌੜੀਆਂ ਜੋ ਚੁਭਣਗੀਆਂ ਜ਼ਰੂਰ, ਪਰ ਸਾਰੀ ਇਨਸਾਨੀਅਤ ਦੇ ਫਾਇਦੇ ਲਈ ਹੋਣਗੀਆਂ। ਕਹਿੰਦਾ ਹੂੰ ਹੂੰ ਹੋ ਫੜਨੇ ਬੜੇ ਔਖੇ ਨੇ,
ਉਹ ਫੜਨੇ ਬੜੇ ਔਖੇ ਨੇ,
ਓਏ ਉੱਡਣਾ ਸੱਪ ਸ਼ੇਰ ਦਾ, ਲੱਕ ਵਿਗੜਿਆ ਜੱਟ ਤੇ ਅੱਗ ਦੀ ਲੱਟ ਹੋਵੇ ਜੇ ਲੱਗੀ
ਲੱਗੀ।
ਉਹ ਬੁੱਢਿਆਂ ਕਰ ਜਾਂਦੇ ਨੇ ਓਏ,
ਉਹ ਬੁੱਢਿਆਂ ਕਰ ਜਾਂਦੇ ਨੇ।
ਪੁੱਤ ਦਾ ਮਰਨਾ, ਕਰਜ਼ ਦਾ ਚੜਨਾ, ਨਸ਼ਾ ਕਰ ਵੜਨਾ, ਮੁਕੱਦਮਾ ਲੜਨਾ ਜੇ ਪਵੇ ਕਚਹਿਰੀ।
ਉਹ ਫੜਨੇ ਬੜੇ ਔਖੇ ਨੇ, ਓਏ ਉੱਡਣੇ ਸੱਪ ਸ਼ੇਰ ਦਾ, ਲੱਕ ਵਿਗੜਿਆ ਜੱਟ
ਤੇ ਅੱਗ ਦੀ ਲੱਟ ਹੋਵੇ ਜੇ ਲੱਗੀ।
ਹਾਂ।
ਲਓ ਜੀ, ਇੱਕ ਸੱਚ, ਜਦੋਂ ਇਹ ਚੀਜ਼ਾਂ ਸਾਡੀ ਧਰਤੀ ਦੇ ਉੱਤੇ ਹੋਣ ਲੱਗ ਪਈਆਂ ਤਾਂ ਉਦੋਂ ਆਪਾਂ ਸੱਚ ਬੋਲਣਾ ਛੱਡ ਦੇਣਾ ਹੈ। ਜਰਾ ਗੌਰ ਕਰਿਓ ਕੀ ਕਹਿੰਦਾ ਹੈ। ਹੋ ਛੱਡ ਦਊਗਾ ਸੱਪ ਜਦੋਂ ਡੰਗ ਮਾਰਨੋਂ,
ਉਹ ਹਟ ਜੂਗੀ ਅੱਗ ਜਦੋਂ ਬੰਦਾ ਸਾੜਨੋਂ।
ਓ ਛੱਡ ਦਊਗਾ ਸੱਪ ਜਦੋਂ ਡੰਗ ਮਾਰਨੋਂ,
ਉਹ ਹਟ ਜੂਗੀ ਅੱਗ ਜਦੋਂ ਬੰਦਾ ਸਾੜਨੋਂ।
ਓਏ ਪੈਰਾਂ 'ਚ ਚੁਭੂਣਾ ਜਦੋਂ ਕੱਚ ਮਿੱਤਰੋ।
ਆ ਜਾ। ਓਏ ਓਨਾ ਚਿਰ ਗਾਉਣਾ ਅਸੀਂ, ਓਏ ਓਨਾ ਚਿਰ ਗਾਉਣਾ ਅਸੀਂ ਸੱਚ ਮਿੱਤਰੋ, ਓਏ ਓਨਾ ਚਿਰ ਗਾਉਣਾ ਅਸੀਂ ਸੱਚ ਮਿੱਤਰੋ।
ਅੱਗੇ ਕਹਿੰਦਾ, ਓਏ ਤੜਕੇ ਦੀ ਪਾਠੀ ਜਦੋਂ ਰੌਲ ਭੁੱਲ ਜਾਊ,
ਉਹ ਸੂਰਮਾ ਜ਼ਬਾਨੋਂ ਦੇ ਕੇ ਕੌਲ ਭੁੱਲ ਜਾਊ।
ਓਏ ਤੜਕੇ ਦੀ ਪਾਠੀ ਜਦੋਂ ਰੌਲ ਭੁੱਲ ਜਾਊ,
ਉਹ ਸੂਰਮਾ ਜ਼ਬਾਨੋਂ ਦੇ ਕੇ ਕੌਲ ਭੁੱਲ ਜਾਊ।
ਓ ਨਾਰ ਨਾ ਵਿਖਾਏਗੀ ਜਦੋਂ ਜੱਚ ਮਿੱਤਰੋ।
ਓਏ ਓਨਾ ਚਿਰ ਗਾਉਣਾ ਅਸੀਂ, ਓਏ ਓਨਾ ਚਿਰ ਗਾਉਣਾ ਅਸੀਂ ਸੱਚ ਮਿੱਤਰੋ, ਓਏ ਓਨਾ ਚਿਰ ਗਾਉਣਾ ਅਸੀਂ ਸੱਚ ਮਿੱਤਰੋ।
ਅੱਗੇ ਕਹਿੰਦਾ, ਓਏ ਵੈਸ਼ਵਾ ਬੂਹੇ ਤੇ ਜਦੋਂ ਪਾਲੂ ਪੜਦਾ,
ਉਹ ਭੱਜ ਜੂ ਮੈਦਾਨੋਂ ਰਾਜਪੂਤ ਲੜਦਾ।
ਓਏ ਵੈਸ਼ਵਾ ਬੂਹੇ ਤੇ ਜਦੋਂ ਪਾਲੂ ਪੜਦਾ,
ਉਹ ਭੱਜ ਜੂ ਮੈਦਾਨੋਂ ਰਾਜਪੂਤ ਲੜਦਾ।
ਓਏ ਠੱਗੀ ਮਾਰੀ ਜਾਊਗੀ ਜਦੋਂ ਪੱਚ ਮਿੱਤਰੋ।
ਓਏ ਓਨਾ ਚਿਰ ਗਾਉਣਾ ਅਸੀਂ, ਓਏ ਓਨਾ ਚਿਰ ਗਾਉਣਾ ਅਸੀਂ ਸੱਚ ਮਿੱਤਰੋ, ਓਏ ਓਨਾ ਚਿਰ ਗਾਉਣਾ ਅਸੀਂ ਸੱਚ ਮਿੱਤਰੋ।
ਓਏ ਅੰਬ ਦੇ ਬੂਟੇ ਨੂੰ ਜਦੋਂ ਬੇਰ ਲੱਗਣੇ,
ਉਹ ਗਿੱਦੜਾਂ ਦੇ ਮੂਹਰੇ ਜਦੋਂ ਸ਼ੇਰ ਲੱਗਣੇ।
ਓਏ ਅੰਬ ਦੇ ਬੂਟੇ ਨੂੰ ਜਦੋਂ ਬੇਰ ਲੱਗਣੇ,
ਉਹ ਗਿੱਦੜਾਂ ਦੇ ਮੂਹਰੇ ਜਦੋਂ ਸ਼ੇਰ ਲੱਗਣੇ।
ਜੇ ਖੁਸਰਾ ਵਿਖਾਊਗਾ ਕਦੇ ਨਾ ਨੱਚ ਮਿੱਤਰੋ।
ਓਏ ਓਨਾ ਚਿਰ ਗਾਉਣਾ ਅਸੀਂ, ਓਏ ਓਨਾ ਚਿਰ ਗਾਉਣਾ ਅਸੀਂ ਸੱਚ ਮਿੱਤਰੋ, ਓਏ ਓਨਾ ਚਿਰ ਗਾਉਣਾ ਅਸੀਂ ਸੱਚ ਮਿੱਤਰੋ।
ਅੱਗੇ ਕਹਿੰਦਾ, ਓਏ ਜਦੋਂ ਲੰਘਾ ਕੋਠੇ ਤੇ ਪਲੰਗ ਝਾੜ ਦੂ,
ਉਹ ਲੇਲਾ ਜਦੋਂ ਜਾ ਕੇ ਬਗਿਆੜ ਪਾੜ ਦੂ।
ਓ ਜਦੋਂ ਲੰਘਾ ਕੋਠੇ ਤੇ ਪਲੰਗ ਝਾੜ ਦੂ,
ਉਹ ਲੇਲਾ ਜਦੋਂ ਜਾ ਕੇ ਬਗਿਆੜ ਪਾੜ ਦੂ।
ਜੇ ਜਵਾਈ ਨੂੰ ਅਫੀਮ ਦਊਗੀ ਸੱਸ ਮਿੱਤਰੋ,
ਓਏ ਉਹ ਨਾ ਚਿਰ ਗਾਉਣਾ ਅਸੀਂ, ਓਏ ਉਹ ਨਾ ਚਿਰ ਗਾਉਣਾ ਅਸੀਂ ਸੱਚ ਮਿੱਤਰੋ, ਓਏ ਉਹ ਨਾ ਚਿਰ ਗਾਉਣਾ ਅਸੀਂ ਸੱਚ ਮਿੱਤਰੋ।
ਅੱਗੇ ਲਾਸਟ ਕਹਿੰਦਾ, ਹੋ ਜਦੋਂ ਸਾਹਬ ਪਣਗੋਟਾ ਸਾਥੋਂ ਦੂਰ ਹੋ ਗਿਆ,
ਉਹ ਜਾਣਿਓ ਕਿ ਰੰਮੀ ਨੂੰ ਗਰੂਰ ਹੋ ਗਿਆ।
ਜੇ ਸਾਹਬ ਪਣਗੋਟਾ ਸਾਥੋਂ ਦੂਰ ਹੋ ਗਿਆ,
ਉਹ ਜਾਂ ਫਿਰ ਰੰਮੀ ਨੂੰ ਗਰੂਰ ਹੋ ਗਿਆ।
ਜੇ ਚਿੱਟਾ ਨਾ ਵਿਖਾਏਗਾ ਹੱਡੀ ਰੱਚ ਮਿੱਤਰੋ,
ਓਏ ਉਹ ਨਾ ਚਿਰ ਗਾਉਣਾ ਅਸੀਂ, ਓਏ ਉਹ ਨਾ ਚਿਰ ਗਾਉਣਾ ਅਸੀਂ ਸੱਚ ਮਿੱਤਰੋ, ਓਏ ਉਹ ਨਾ ਚਿਰ ਗਾਉਣਾ ਅਸੀਂ ਸੱਚ ਮਿੱਤਰੋ। ਹਾਏ ਹਾਂ।
ਸੋ ਅੱਜ ਸਾਡੇ ਲਾਈਵ ਹੋਣ ਦੇ ਤਿੰਨ ਕਾਰਨ ਸੀ। ਪਹਿਲਾ ਕਾਰਨ ਇਹ ਕਿ ਹੱਥ ਜੋੜ ਕੇ ਮਾਫੀ ਮੰਗਦੇ ਹਾਂ, ਗੁਸਤਾਖੀ ਮਾਫ ਕਰਿਓ ਕਿ ਕਾਫੀ ਟਾਈਮ ਹੋ ਗਿਆ ਲਾਈਵ ਹੋਇਆਂ ਨੂੰ, ਕਿਉਂਕਿ ਟਰੈਕਾਂ ਦੇ ਵਿੱਚ ਕਾਫੀ ਬਿਜੀ ਸੀ। ਤੁਸੀਂ ਸਾਨੂੰ ਇਹ ਮੌਕਾ ਦਿੱਤਾ ਕਿ ਪੰਜਾਬ, ਪੰਜਾਬੀ ਤੇ ਪੰਜਾਬੀਅਤ ਨੂੰ ਅੱਗੇ ਖੜਨ ਦਾ। ਸੋ ਤੁਸੀਂ ਸਾਡੇ ਸੱਪ ਸ਼ੇਰ ਜੱਟ ਤੇ ਉਹ ਜੱਟ ਤੇ ਬੱਬਰ ਸ਼ੇਰ ਨੂੰ ਬੜਾ ਜ਼ਿਆਦਾ ਪਿਆਰ ਦਿੱਤਾ। ਸੋ ਅੱਗੇ ਆਉਣ ਵਾਲੇ ਟਰੈਕ ਵੀ ਜਿਹੜੇ ਵੀ ਆਉਣਗੇ, ਚਾਹੇ ਯੂਥ, ਚਾਹੇ ਆਪਾਂ ਕੋਈ ਵੀ ਚੀਜ਼ ਗਾਵਾਂਗੇ, ਚਾਹੇ ਵਾਰਾਂ, ਚਾਹੇ ਕੁਝ ਵੀ, ਉਹ ਵੀ ਸੱਭਿਆਚਾਰ ਦਾਇਰੇ 'ਚ ਰਹਿ ਕੇ ਹੋਣਗੀਆਂ। ਤੇ ਸਾਡੇ ਜਿੰਨੇ ਵੀ ਧੀਆਂ ਪੁੱਤ, ਸਾਡੇ ਮਾਪੇ, ਸਾਡੇ ਬਜ਼ੁਰਗ, ਸਾਡੀਆਂ ਧੀਆਂ ਇੱਕੋ ਥਾਂ ਇੱਕੋ ਟੀਵੀ ਤੇ ਬੈਠ ਕੇ ਦੇਖ ਸਕਣਗੀਆਂ। ਸੋ ਇੱਕ ਕਾਰਨ ਹੋਰ ਸੀ ਕਿ ਅੱਜ ਲੋਕ ਕਈ ਗੱਲਾਂ ਕਰਦੇ ਨੇ ਜੀ ਕਿ ਇਹ ਚੀਜ਼ਾਂ ਤੁਸੀਂ ਕਿੱਥੋਂ ਲਿਆਉਂਦੇ ਹੋ, ਇਹ ਚੀਜ਼ਾਂ ਅਸੀਂ ਲਿਖੀਆਂ ਜਾਂ ਕੋਈ ਚੀਜ਼ਾਂ ਕਰਦੇ ਨੇ, ਹਨਾ। ਮੈਂ ਗੱਲ ਸਾਰੀ ਦੁਨੀਆ ਨੂੰ ਇਹ ਦੱਸਣਾ ਚਾਹੁੰਦਾ ਆ ਕਿ ਇਹ ਜੋ ਚੀਜ਼ਾਂ ਆਪਾਂ ਗਾ ਰਹੇ ਹਾਂ ਹੁਣ, ਇਹ ਕਈ ਸਾਲਾਂ ਪਹਿਲੋਂ ਸਾਡੇ ਕੋਲ ਐਸਾ ਮੈਟਰ ਪਿਆ ਹੈ ਕਿ ਅੱਜ ਤੋਂ ਪੰਜਾਹ ਸਾਲ ਪਹਿਲੋਂ ਲਿਖਿਆ ਗਿਆ ਹੈ ਕਈ ਚੀਜ਼ਾਂ। ਉਹ ਅਸੀਂ ਸਾਡੇ ਮੇਰੇ ਚਾਚਾ ਜੀ ਸਰਦਾਰ ਸਰਦਾਰ ਕੁਲਦੀਪ ਰੰਧਾਵਾ ਜੀ, punjabi ਲੋਕ ਗਾਇਕ, ਸਾਡੇ ਫਾਦਰ ਸਾਹਿਬ ਸਰਦਾਰ ਜਸਵੰਤ ਸਿੰਘ, ਜਿਹਨਾਂ ਨੂੰ ਤੁਸੀਂ ਜਾਣਦੇ ਹੋ, ਤੇ ਉਹਨਾਂ ਨੇ ਚੀਜ਼ਾਂ ਲਿਖੀਆਂ ਪਈਆਂ ਨੇ। ਹੋਰ ਵੀ ਕਾਫੀ ਜਿਹੜੇ ਕਾਫੀ ਰਾਈਟਰ ਰਹੇ ਨੇ ਤੇ ਉਹਨਾਂ ਨੇ ਚੀਜ਼ਾਂ ਲਿਖੀਆਂ ਸੀ, ਜਾਂ ਸਾਹ ਵੀਰ ਸਾਡੇ ਤੋਂ ਪੁਰਾਣਾ ਜਾਣਦਾ, ਆਪਾਂ ਇਹਦੀਆਂ ਚੀਜ਼ਾਂ ਪੁਰਾਣੇ ਮੇਲਿਆਂ 'ਚ ਗਾਈਆਂ, ਉਹ ਆਪਾਂ ਪੁਰਾਣੇ ਮੇਲੇ 'ਚ ਗਾਉਂਦੇ ਰਹੇ, ਲੋਕ ਸਾਡੀਆਂ ਚੀਜ਼ਾਂ ਸੁਣ ਕੇ ਹੀ ਅੱਜ। ਠੀਕ ਹੈ ਜੀ।
ਇੱਕ ਗੱਲ ਕਰਨਾ ਚਾਹੁੰਦੇ ਹਾਂ ਕਿ ਜਿੱਦਾਂ ਕਈ ਟਿੱਪਣੀ ਉਠਾ ਦਿੰਦੇ ਨੇ ਕਿ ਜਿਹੜੇ ਇਹ ਜਿਹੜੇ ਗੀਤ ਗਾਉਂਦੇ ਨੇ Rami Randhawa, ਪ੍ਰਿੰਸ ਰੰਧਾਵਾ, ਇਹ ਮਤਲਬ ਸਾਹਿਬ ਦੇ ਨਹੀਂ ਹੈ ਜਾਂ ਉਹਨਾਂ ਦੇ ਆਪਣੇ ਨਹੀਂ ਆ। ਅਸੀਂ ਇੰਨਾ ਚੈਲੰਜ ਕਰਦੇ ਹਾਂ ਸਾਰਿਆਂ ਨੂੰ ਕਿ ਜਿਹੜਾ ਵੀ ਟਿੱਪਣੀ ਉਠਾਉਂਦਾ ਆ ਉਹ ਸਾਡੇ ਕੋਲ ਆ ਜੇ, ਇੱਕ ਆਈਡੀਆ ਦੇਵਾਂਗੇ ਉਹਨੂੰ ਵੀ ਤੇ ਸਾਹਿਬ ਵੀਰ ਨੂੰ ਵੀ, ਤੇ ਜਾਂ ਆਪਾਂ ਵੀ ਆਪਣੀ ਗੱਲ ਕਰਦੇ ਹਾਂ ਨਾ, ਇੱਕ ਆਈਡੀਆ ਦੇਵਾਂਗੇ ਆਪਾਂ, ਜਿਹੜਾ ਉਸ ਗੀਤ ਨੂੰ ਪੂਰਾ ਕਰ ਦੂਗਾ ਅਸੀਂ ਉਹ ਚੀਜ਼ ਸੱਚ ਮੰਨ ਲਾਂਗੇ ਕਿ ਹਾਂ ਇਹ ਬੰਦੇ ਨੇ ਚੀਜ਼, ਉਹ ਰਾਈਟਰ ਆ।
ਕਿਉਂਕਿ ਦੇਖੋ ਜੀ, ਆਪਾਂ ਜੋ ਕਰ ਰਹੇ ਹਾਂ ਕੋਈ ਆਪਾਂ ਹੁਣ ਆਉਣ ਨੂੰ ਤੇ ਕਾਫੀ ਟਾਈਮ ਪਹਿਲਾਂ ਵੀ ਆ ਸਕਦੇ, ਕੁਝ ਵੀ ਕਰ ਸਕਦੇ, ਕੋਈ ਵੀ ਚੀਜ਼ਾਂ ਗਾ ਸਕਦੇ ਹਾਂ ਜਿੱਦਾਂ ਸਾਨੂੰ ਪਰਮਾਤਮਾ ਨੇ ਆਵਾਜ਼ ਬਖਸ਼ੀ ਹੈ, ਪਰ ਸਾਨੂੰ ਉਹਨੇ ਬਣਾਇਆ ਇਸ ਕੰਮ ਲਈ ਆ ਕਿ ਆਪਾਂ ਇਹ ਜੋ punjabi ਸੱਭਿਆਚਾਰ ਵਿੱਚ ਗੰਦ ਪਿਆ ਹੈ, ਕਿਉਂਕਿ ਸਾਡਾ ਵਿਰਸਾ ਇੱਕ ਸਾਰੇ ਵਰਲਡ ਵਿੱਚ ਇੱਕ ਐਸਾ ਅਮੀਰ ਵਿਰਸਾ ਹੈ ਕਿ ਦੁਨੀਆ ਵਿੱਚ ਕਿਤੇ ਨਹੀਂ ਲੱਭ ਸਕਦਾ।
ਸੋ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਜਿੰਨੇ ਵੀ ਚਲੋ ਸਾਨੂੰ ਬਹੁਤ ਲੋਕ ਪਿਆਰ ਕਰਦੇ ਨੇ, ਸੌ ਵਿੱਚੋਂ ਕੁਝ ਪੰਜ ਲੋਕ ਨੇ ਜਿਹੜੇ ਸਾਡੇ ਤੋਂ ਜੈਲਸੀ ਫੀਲ ਕਰਦੇ ਨੇ। ਮੈਂ ਉਹਨਾਂ ਵੀਰਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਸੜੋ ਨਾ, ਰੀਸ ਕਰੋ, ਮਿਹਨਤਾਂ ਕਰਕੇ ਅੱਗੇ ਆਓ। ਸਾਡੇ ਸਾਡੇ ਦੋਵਾਂ ਭਰਾਵਾਂ ਦੀਆਂ ਮਿਹਨਤਾਂ ਜਾਂ ਸਾਹਬ ਪੁਨਗੋਟੇ ਦੀਆਂ ਮਿਹਨਤਾਂ ਨੂੰ ਫਲ ਲੱਗਾ ਆ।
ਵਧੀਆ ਚੀਜ਼ਾਂ ਗਾਓ।
ਮਿਹਨਤਾਂ ਕਰੋ, ਪ੍ਰਮਾਤਮਾ ਇੱਕ ਨਾ ਇੱਕ ਦਿਨ ਤੁਹਾਨੂੰ ਜ਼ਰੂਰ ਸਾਥ ਦੇਵੇਗਾ ਤੁਹਾਡਾ।
ਜੇ ਜੇ ਸਾਡਾ ਵੈਰ ਅਸਲ 'ਚ ਜੇ ਹੈ ਆ ਜਾਂ ਸਾਡੀ ਵਿਰੋਧਤਾ ਕਿਸੇ ਦੀ ਹੈ, ਉਹ ਆ ਜਿਹੜੇ ਕਲਾਕਾਰ ਨਹੀਂ ਨੇ। ਜੇ ਤੁਸੀਂ ਕਲਾਕਾਰ ਨਹੀਂ ਵੀ ਹੈਗੇ, ਜੇ ਤੁਹਾਨੂੰ ਪ੍ਰਮਾਤਮਾ ਨੇ ਨਹੀਂ ਗਲਾ ਦਿੱਤਾ, ਪਰ ਤੁਸੀਂ ਯੂਥ ਨੂੰ ਨਾ ਵਿਗਾੜੋ, ਕੋਈ ਚੰਗੀਆਂ ਚੀਜ਼ਾਂ ਸਮਾਜ ਦੇ ਵਿੱਚ ਲੈ ਕੇ ਆਓ ਜਿਹਦੇ ਨਾਲ ਸੁਧਾਰ ਆ ਸਕੇ, ਸਾਡੇ ਪੰਜਾਬ ਦੀ ਜਿਹੜਾ ਪੁਰਾਣਾ ਵਿਰਸਾ ਗੁੰਮ ਹੋ ਚੁੱਕਿਆ ਉਹ ਅੱਗੇ ਲੈ ਜਾ ਸਕੋ। ਕਿ ਸਾਡੀ ਇਹ ਕੋਸ਼ਿਸ਼ ਹੈ ਸਾਡੇ ਨਾਲ ਰਲੋ, ਨਾ ਕਿ ਸਾਡੇ ਖਿਲਾਫ ਹੋਵੋ।
ਹਮੇਸ਼ਾ ਪਰਮਾਤਮਾ ਦੀ ਬਾਣੀ ਵਿੱਚ ਵੀ ਲਿਖਿਆ ਕਿ ਮਿਹਨਤਾਂ ਨੂੰ ਫਲ ਮਿਲਦੇ ਨੇ, ਮਿਹਨਤਾਂ ਨੂੰ ਫਲ ਲੱਗਦੇ। ਮਿਹਨਤ ਕਰੋ, ਕਿਰਤ ਕਰੋ ਆਪਣੇ ਹੱਥਾਂ ਨਾਲ, ਤੁਹਾਨੂੰ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ।
ਸੋ ਇੱਕ ਪਹਿਰਾਵੇ ਦੀ ਚੀਜ਼ ਸੀ, ਇੱਕ ਬਹੁਤ ਕੌੜਾ ਸੱਚ ਹੈ ਕਿ ਜਿਨ੍ਹਾਂ ਦੀਆਂ ਜਿਨ੍ਹਾਂ ਤੋਂ ਸਾਡੇ ਗੁਰੂਆਂ ਨੇ ਸਾਡੇ ਸਮਾਜ ਦੀਆਂ, ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਈਆਂ, ਅੱਜ ਉਹ ਬੁਰਕੇ 'ਚ ਰਹਿ ਰਹੀਆਂ ਨੇ। ਤੇ ਪਰ ਸਾਡੀਆਂ ਇੱਕ ਉਹਦੇ ਉੱਤੇ ਗੱਲ ਲਿਖੀ ਸੀ ਬੜੀ ਵਧੀਆ ਹੈ, ਕਹਿੰਦਾ ਹੈ ਹੂੰ ਹੂੰ, ਕਿਉਂਕਿ ਅਸੀਂ ਅਕਸਰ ਹੀ ਦੇਖਦੇ ਹਾਂ ਪਹਿਰਾਵੇ ਨੂੰ ਲੈ ਕੇ, ਸਾਡੇ ਸੱਭਿਆਚਾਰ ਦਾ ਪਹਿਰਾਵਾ ਕੁਝ ਹੋਰ ਹੈ, ਵੱਖੋ ਵੱਖ ਕੰਟਰੀਆਂ ਦਾ ਪਹਿਰਾਵਾ ਕੁਝ ਹੋਰ ਹੋਵੇਗਾ। ਸੋ ਇਸ ਤਰ੍ਹਾਂ ਦਾ ਕਹਿੰਦਾ ਹੈ, ਹੂੰ ਹੂੰ, ਉਹ ਡਰ ਮਾਪਿਆਂ ਦਾ ਧੀਆਂ ਦਿਲੋਂ ਭੁੱਲੀਆਂ, ਉਹ ਨੰਗੇ ਆਂਗਣੇ,
ਹੋ ਨੰਗੇ ਅਗਨੇ ਤੇ ਫੈਸ਼ਨਾਂ ਤੇ ਡੁੱਲੀਆਂ,
ਉਹ ਡਰ ਮਾਪਿਆਂ ਦਾ ਧੀਆਂ ਦਿਲੋਂ ਭੁੱਲੀਆਂ,
ਓ ਨੰਗੇ ਅਗਨੇ ਤੇ ਫੈਸ਼ਨਾਂ ਤੇ ਡੁੱਲੀਆਂ।
ਓਏ ਅੱਗ ਲੱਗੇ ਐਸੀਆਂ ਪੜਾਈਆਂ ਨੂੰ, ਓਏ ਅੱਗ ਲੱਗੇ ਐਸੀਆਂ ਪੜਾਈਆਂ ਨੂੰ, ਹੋ ਗਈਆਂ ਨੇ ਫਰੈਂਕ ਹੱਦੋਂ ਬਾਲੀਆਂ।
ਕਿਆ ਬਾਤ।
ਉਹ ਮੁਸਲੇ ਦੀ ਧੀ ਤਾਂ ਯਾਰੋ ਬੁਰਕੇ 'ਚ ਰਹਿੰਦੀ, ਪਰ ਆਪਣੀਆਂ ਸ਼ਰਮ ਰਹਿੰਦੀ, ਪਰ ਆਪਣੀਆਂ ਸ਼ਰਮਾਂ ਕਿਉਂ ਲਾ।
ਪਰ ਸਾਡੀਆਂ ਨੇ ਸ਼ਰਮ ਸ਼ਰਮਾਂ ਕਿਉਂ ਲਾ ਲੀਆਂ।
ਸੋ ਇੰਨੀ ਕੁ ਹਾਜ਼ਰੀ ਕਬੂਲ ਕਰਿਓ। ਸੋ ਜਲਦੀ ਹੀ ਮਿਲਦੇ ਹਾਂ। ਸੋ ਇੱਕ ਹੋਰ ਬੇਨਤੀ ਸੀ ਕਿ ਕੱਲ ਇਕੱਤੀ ਤਰੀਕ ਨੂੰ ਸਾਡੇ ਕੌਮ ਦੇ ਇੱਕ ਬਹੁਤ ਹੀ ਮਹਾਨ ਯੋਧੇ ਸਰਦਾਰ ਸ਼ਹੀਦ ਊਧਮ ਸਿੰਘ ਦਾ ਮੇਲਾ ਹੈ ਸੁਨਾਮ, ਉਹਨਾਂ ਦੇ ਸ਼ਹੀਦੀ ਦਿਹਾੜੇ ਤੇ ਇਕੱਤੀ ਨੂੰ।
ਯੋਧੇ
ਸੋ ਸਾਰਿਆਂ ਨੇ ਵੱਧ ਤੋਂ ਵੱਧ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ। ਸੁਨਾਮ ਵਾਸੀਆਂ ਨੇ ਬੜਾ ਜ਼ਿਆਦਾ ਵਧੀਆ ਇੰਤਜ਼ਾਮ ਕੀਤਾ ਹੈ। ਸਾਰੇ ਜਿੱਥੇ ਵੀ ਲੋਕ ਜਿਹੜੇ ਵੀ ਜੀ ਆਪਣਾ ਦੇਖਣ ਜਾ ਰਹੇ ਨੇ, ਜਿਹੜੇ ਵੀ ਲੋਕ, ਉਹਨਾਂ ਵਾਸਤੇ ਵਧੀਆ ਸਾਡੀਆਂ ਮਾਵਾਂ ਭੈਣਾਂ ਲਈ ਇੰਤਜ਼ਾਮ ਕੀਤਾ ਹੈ। ਹਰ ਸਾਲ ਕਰਦੇ ਨੇ, ਬਹੁਤ ਵਧੀਆ ਮੇਲਾ ਕਰਵਾਉਂਦੇ ਨੇ ਜਿੰਨੇ ਵੀ ਵੀਰ ਨੇ ਸਾਡੇ। ਸੋ ਬੇਨਤੀ ਹੈ ਕਿ ਸਾਰਿਆਂ ਨੇ ਜੋ ਸਾਡੀਆਂ ਜਿਨ੍ਹਾਂ ਨੇ ਨਵੀਆਂ ਗੱਲਾਂ ਸੁਣਨੀਆਂ ਨੇ, ਕੁਝ ਐਸੀਆਂ ਗੱਲਾਂ ਜਿਹੜੀਆਂ ਆਪਾਂ ਕਦੀ ਗਾਈਆਂ ਨਹੀਂ, ਸੋ ਸਾਰਿਆਂ ਨੇ ਉੱਥੇ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ। ਸੋ ਇੱਕ ਵਾਰ ਫਿਰ ਤੋਂ ਸਤਿ ਸ਼੍ਰੀ ਅਕਾਲ ਪੰਜਾਬੀਓ।
ਕਾਲ punjabi.
ਸੋ ਮਿਲਦੇ ਹਾਂ ਜਲਦੀ ਹੀ।